ਸੁਧ ਪਈ ਜਬ ਹੀ ਤਨ ਮੈਂ, ਤਬ ਕਾਨੈ ਕਹੀ ਹਸ ਕੈ ਗ੍ਰਹਿ ਜਾਓ। ਜਦੋਂ ਉਹਨਾਂ ਨੂੰ ਸਰੀਰ ਦੀ ਸੁਧ ਹੋਈ ਤਦੋਂ ਸ਼੍ਰੀ ਕ੍ਰਿਸ਼ਨ ਨੇ ਉਹਨਾਂ ਨੂੰ ਹੱਸ ਕੇ ਕਿਹਾ ਕਿ ਤੁਸੀਂ ਹੁਣ ਘਰਾਂ ਨੂੰ ਪਰਤੋ। ਵਿਪਨ ਬੀਚ ਕਹਿ ਰਹੀਓ, ਦਿਨ ਰੈਨ ਸਭੈ ਹਮਰੈ ਗੁਣ ਗਾਵੋ। ਫਿਰ ਕਿਹਾ ਕਿ ਦਿਨਾਂ ਨੂੰ ਤੁਸੀਂ ਬ੍ਰਾਹਮਣਾਂ ਨਾਲ ਮਿਲ ਕੇ ਰਹੋ ਅਤੇ ਰਾਤ ਵੇਲੇ ਸਭ ਮੇਰੇ ਗੁਣ ਗਾਇਆ ਕਰੋ। ਹੋਏ ਨਾ ਤਰਾਸ ਤੁਮੈ ਜਮ ਕੀ, ਹਿਤ ਕਹਿ ਹਮ ਸੋ ਜੋ ਧਿਆਨ ਲਗਾਵੋ। ਜਦੋਂ ਤੁਸੀਂ ਪ੍ਰੇਮ ਪੂਰਵਕ ਮੇਰਾ ਧਿਆਨ ਰੱਖੋਗੀਆਂ ਤਾਂ ਤੁਹਾਨੂੰ ਯਮ ਦਾ ਡਰ ਨਹੀਂ ਸਤਾਏਗਾ। ਜੋ ਤੁਮ ਬਾਤ ਕਰੋ ਇਹ ਕੀ, ਤਬ ਹੀ ਸਭ ਹੀ ਮੁਕਤਾ ਫਲ ਪਾਵੋ। ਜਦੋਂ ਤੁਸੀਂ ਇਸ ਤਰ੍ਹਾਂ ਦੀ ਗੱਲ ਕਰੋਗੀਆਂ ਤਦੋਂ ਸਾਰੀਆਂ ਮੁਕਤੀ ਰੂਪ ਫਲ ਪ੍ਰਾਪਤ ਕਰੋਗੀਆਂ। ਦਿਜਨ ਤ੍ਰਿਓ ਬਾਚ। ਬ੍ਰਾਹਮਣ ਇਸਤਰੀਆਂ ਨੇ ਕਿਹਾ, ਸਵਈਆ ਪਤਨੀ ਦਿਜ ਕੀ ਇਹ ਬਾਤ ਕਹੀ, ਹਮ ਸੰਗ ਨ ਛਾਡਤ ਕਾਨੈ ਤੁਮਾਰੋ। ਬ੍ਰਾਹਮਣਾਂ ਦੀਆਂ ਪਤਨੀਆਂ ਨੇ ਇਹ ਗੱਲ ਕਹੀ ਕਿ ਹੇ ਕ੍ਰਿਸ਼ਨ, ਅਸੀਂ ਤੇਰਾ ਸੰਗ ਨਹੀਂ ਛੱਡਾਂਗੀਆਂ। ਸੰਗ ਫਿਰੈ ਤੁਮਰੇ ਦਿਨ ਰੈਨ, ਚਲੈ ਬ੍ਰਿਜ ਕੋ ਬ੍ਰਿਜ ਜੋ ਸਿਧਾਰੋ। ਅਸੀਂ ਰਾਤ ਦਿਨ ਤੇਰੇ ਨਾਲ ਫਿਰਾਂਗੀਆਂ, ਜੇ ਤੂੰ ਬ੍ਰਜ ਨੂੰ ਜਾਏਗਾ ਤਾਂ ਵੀ ਤੇਰੇ ਨਾਲ ਜਾਵਾਂਗੀਆਂ। ਲਾਗ ਰਹਿਓ ਤੁਮ ਸੋ ਹਮਰੋ ਮਨ, ਜਾਤ ਨਹੀਂ ਮਨ ਧਾਮ ਹਮਾਰੋ। ਸਾਡਾ ਮਨ ਤੇਰੇ ਨਾਲ ਲੱਗ ਗਿਆ ਹੈ, ਹੁਣ ਸਾਡਾ ਮਨ ਘਰ ਨੂੰ ਨਹੀਂ ਜਾਂਦਾ ਹੈ। ਪੂਰਨ ਜੋਗ ਕੋ ਪਾਏ ਜੋਗੀਸ਼ਵਰ, ਅਨੰਤ ਨ ਧਨ ਬੀਚ ਸੰਭਾਰੋ। ਜਿਵੇਂ ਕੋਈ ਸਾਧਕ ਪੂਰਨ ਯੋਗ ਨੂੰ ਪ੍ਰਾਪਤ ਕਰਨ ਉਪਰੰਤ ਫਿਰ ਉਹ ਧਨ ਦੀ ਸੰਭਾਲ ਵੱਲ ਰਚਿਤ ਨਹੀਂ ਹੁੰਦਾ ਹੈ। ਕਾਨਾ ਬਾਚ। ਕਾਨਾ ਨੇ ਕਿਹਾ, ਸਵਈਆ ਸ੍ਰੀ ਭਗਵਾਨ ਤਿਨੈ ਪਿਖ ਪ੍ਰੇਮ ਕਹਿਓ ਮੁਖ ਤੇ ਤੁਮ ਧਾਮ ਸਿਧਾਰੋ। ਸ਼੍ਰੀ ਭਗਵਾਨ ਕ੍ਰਿਸ਼ਨ ਨੇ ਉਹਨਾਂ ਦਾ ਪ੍ਰੇਮ ਵੇਖ ਕੇ ਆਪਣੇ ਮੁਖ ਤੋਂ ਕਿਹਾ ਕਿ ਤੁਸੀਂ ਆਪਣੇ ਘਰਾਂ ਨੂੰ ਚਲੀਆਂ ਜਾਓ। ਜਾਏ ਸਭੈ ਪਤ ਆਪਨ ਆਪਨ, ਕਾਨਾ ਕਥਾ ਕਹਿ ਤਾਹੇ ਉਧਾਰੋ। ਤੁਸੀਂ ਸਾਰੀਆਂ ਆਪਣੇ ਆਪਣੇ ਪਤੀਆਂ ਕੋਲ ਜਾ ਕੇ ਕਾਨਾ ਭਗਵਾਨ ਦੀ ਕਥਾ ਕਹਿ ਕੇ ਉਹਨਾਂ ਦਾ ਉਧਾਰ ਕਰੋ। ਪੁੱਤਰ ਪੋਤਰਨ ਪਤਿਨ ਸੋ, ਇਹ ਕਹਿ ਚਰਚਾ ਸਭ ਹੀ ਦੁੱਖ ਟਾਰੋ। ਆਪਣੇ ਪੁੱਤਰਾਂ ਪੋਤਰਿਆਂ ਅਤੇ ਪਤੀਆਂ ਨਾਲ ਇਹ ਚਰਚਾ ਕਰਕੇ ਸਾਰਿਆਂ ਦਾ ਦੁੱਖ ਦੂਰ ਕਰੋ। ਗੰਧ ਮਲਿਆਗਰ ਸਿਆਮ ਕੋ ਨਾਮ ਲੈ, ਰੂਖਨ ਕੋ ਕਰ ਚੰਦਨ ਡਾਰੋ।
ਅਤੇ ਮੱਲੇ ਚੰਦਨ ਦੀ ਸੁਗੰਧੀ ਦੇਣ ਵਾਲੇ ਸ਼ਾਮ ਭਗਵਾਨ ਦੇ ਨਾਮ ਨਾਲ ਹੋਰਨਾਂ ਬ੍ਰਿਛਾਂ ਨੂੰ ਵੀ ਚੰਦਨ ਬਣਾ ਦਿਓ, ਭਾਵ ਸੰਸਾਰੀ ਮਨੁੱਖਾਂ ਦਾ ਕਲਿਆਣ ਕਰ ਦਿਓ। ਮਾਨ ਲਈ ਪਤਨੀ ਦਿਜ ਕੀ, ਸਮ ਅੰਮ੍ਰਿਤ ਕਾਨੈ ਕਹੀ ਪਤੀਆ। ਬ੍ਰਾਹਮਣ ਇਸਤਰੀਆਂ ਨੇ ਸ਼੍ਰੀ ਕ੍ਰਿਸ਼ਨ ਦੀਆਂ ਅੰਮ੍ਰਿਤ ਸਮਾਨ ਕਹੀਆਂ ਗੱਲਾਂ ਨੂੰ ਮੰਨ ਲਿਆ। ਜਿਤਨੋ ਹਰ ਯਾ ਉਪਦੇਸ਼ ਕਰਿਓ, ਤਿਤਨੋ ਨਹਿ ਹੋਤ ਕਛੂ ਜਤੀਆ। ਉਹਨਾਂ ਨੂੰ ਜਿਤਨਾ ਉਪਦੇਸ਼ ਸ਼੍ਰੀ ਕ੍ਰਿਸ਼ਨ ਨੇ ਦਿੱਤਾ, ਉਤਨਾ ਤਾਂ ਕਿਸੇ ਜਤੀ ਤੋਂ ਵੀ ਨਹੀਂ ਹੋ ਸਕਦਾ। ਚਰਚਾ ਜਬ ਹੀ ਉਨ ਸੋ ਇਨਕੀ, ਤਬ ਹੀ ਉਨਕੀ ਭਈ ਯਾ ਗਤੀਆ। ਜਦ ਇਹਨਾਂ ਇਸਤਰੀਆਂ ਨੇ ਉਹਨਾਂ ਬ੍ਰਾਹਮਣਾਂ ਨਾਲ ਚਰਚਾ ਕੀਤੀ ਤਾਂ ਉਹਨਾਂ ਦੀ ਇਹ ਹਾਲਤ ਹੋ ਗਈ। ਇਨ ਸਰਹਾਏ ਭਏ ਮੁਖ ਯੋ ਯੁਵਤੀ, ਮੁਖ ਲਾਲ ਭਏ ਵਹਿ ਜਿਉ ਰਤੀਆ। ਕਿ ਉਹਨਾਂ ਦੇ ਮੁਖ ਕਾਲੇ ਹੋ ਗਏ ਅਤੇ ਮੁਟਿਆਰਾਂ ਦੇ ਲਾਲ ਹੋ ਗਏ, ਜਿਵੇਂ ਰਤੀਆਂ ਹੁੰਦੀਆਂ ਹਨ। ਚਰਚਾ ਸੁਨ ਬਿਪ ਜੂ ਤ੍ਰਿਯਨ ਸੋ, ਮਿਲ ਕੈ ਸਭ ਹੀ ਪਛੁਤਾਵਨ ਲਾਗੇ। ਇਸਤਰੀਆਂ ਪਾਸੋਂ ਸ਼੍ਰੀ ਕ੍ਰਿਸ਼ਨ ਬਾਰੇ ਚਰਚਾ ਸੁਣਨ ਤੋਂ ਬਾਅਦ ਸਾਰੇ ਬ੍ਰਾਹਮਣ ਪਸ਼ਚਾਤਾਪ ਕਰਨ ਲੱਗੇ। ਬੇਦਨ ਕੋ ਹਮ ਕੋ ਸਭ ਕੋ ਧ੍ਰਿਗ ਗੋਪ ਗਏ ਮੰਗ ਕੈ ਹਮ ਆਗੈ। ਕਿ ਸਾਨੂੰ ਅਤੇ ਸਾਡੇ ਵੇਦ ਗਿਆਨ ਨੂੰ ਧਿੱਕਾਰ ਹੈ, ਕਿਉਂਕਿ ਗਵਾਲ ਬਾਲਕ ਸਾਡੇ ਕੋਲੋਂ ਪਹਿਲਾਂ ਭੋਜਨ ਮੰਗ ਕੇ ਗਏ ਸਨ। ਮਾਨ ਸਮੁੰਦਰ ਮੈਂ ਬੂਡੇ ਹੁਤੇ, ਹਮ ਚੂਕ ਗਇਓ ਔਸਰ ਤੋ ਹਮ ਜਾਗੇ। ਅਸੀਂ ਅਭਿਮਾਨ ਦੇ ਸਮੁੰਦਰ ਵਿੱਚ ਡੁੱਬੇ ਹੋਏ ਸਾਂ, ਇਸ ਲਈ ਅਸਾਂ ਭਗਵਾਨ ਨੂੰ ਭੋਜਨ ਨਹੀਂ ਭੇਜ ਸਕੇ। ਹੁਣ ਅਵਸਰ ਬੀਤ ਗਿਆ ਹੈ, ਤਦ ਅਸੀਂ ਜਾਗੇ ਹਾਂ। ਪੈ ਜਿਨ ਕੀ ਇਹ ਹੈ ਪਤਨੀ, ਤਿਹ ਤੇ ਫੁਨ ਹੈ ਹਮ ਹੂੰ ਬਡਭਾਗੇ। ਪਰ ਫਿਰ ਵੀ ਅਸੀਂ ਇਸ ਲਈ ਵਡਭਾਗੀ ਹਾਂ ਕਿਉਂਕਿ ਇਹ ਸਾਡੀਆਂ ਇਸਤਰੀਆਂ ਹਨ। ਮਾਨ ਸਭੈ ਦਿਜ ਆਪਨ ਕੋ ਧ੍ਰਿਗ ਫੇਰ ਕਰੀ ਮਿਲ ਕਾਨੈ ਬਡਾਈ। ਸਾਰੇ ਬ੍ਰਾਹਮਣ ਆਪਣੇ ਆਪ ਨੂੰ ਧ੍ਰਿਗ ਮੰਨ ਕੇ ਫਿਰ ਮਿਲ ਕੇ ਕ੍ਰਿਸ਼ਨ ਦੀ ਵਡਿਆਈ ਕਰਨ ਲੱਗੇ। ਲੋਕਨ ਕੋ ਸਭ ਕੇ ਪਤ ਕਾਨੈ, ਹਮੈ ਕਹਿ ਬੇਦਨ ਬਾਤ ਸੁਨਾਈ। ਸਾਰੇ ਲੋਕਾਂ ਦੇ ਸੁਆਮੀ ਸ਼੍ਰੀ ਕ੍ਰਿਸ਼ਨ ਹਨ। ਵੇਦਾਂ ਨੇ ਇਹ ਗੱਲ ਸਾਨੂੰ ਕਹਿ ਕੇ ਸੁਣਾਈ ਹੋਈ ਹੈ। ਤੋ ਨਾ ਗਏ ਉਨ ਕੇ ਹਮ ਪਾਸ, ਡਰੇ ਜੋ ਮਰੇ ਹਮ ਕੋ ਹਮ ਰਾਈ। ਇਹ ਜਾਣਦੇ ਹੋਇਆਂ ਵੀ ਅਸੀਂ ਉਹਨਾਂ ਪਾਸ ਨਹੀਂ ਗਏ, ਕਿਉਂਕਿ ਡਰਦੇ ਸਾਂ ਕਿ ਸਾਡਾ ਰਾਜਾ ਕੰਸ ਸਾਨੂੰ ਮਾਰ ਦੇਵੇਗਾ। ਸਤ ਲਖਿਓ ਤੁਮ ਕੋ ਭਗਵਾਨ, ਕਹੀ ਹਮ ਸਤ ਕਹੀ ਨਾ ਬਨਾਈ।
ਹੇ ਸ਼੍ਰੀ ਕ੍ਰਿਸ਼ਨ, ਅਸੀਂ ਤੁਹਾਨੂੰ ਸੱਚੇ ਅਰਥਾਂ ਵਿੱਚ ਭਗਵਾਨ ਜਾਣ ਲਿਆ ਹੈ। ਅਸੀਂ ਇਹ ਗੱਲ ਸੱਚ ਕਹਿ ਰਹੇ ਹਾਂ, ਨਾ ਕਿ ਬਣਾ ਕੇ ਕਹਿ ਰਹੇ ਹਾਂ। ਕਬਿਤ ਪੂਤਨਾ ਸੰਘਾਰੀ ਤ੍ਰਿਵਤਰ ਕੀ ਬਿਦਾਰੀ, ਦੇਹ ਦੈਤ ਅਘਾਸੁਰ ਹੂੰ ਕੀ ਸਿਰੀ ਜਾਹੇ ਫਾਰੀ ਹੈ। ਜਿਸ ਨੇ ਪੂਤਨਾ ਨੂੰ ਮਾਰਿਆ ਸੀ, ਤ੍ਰਿਣਾਵਰਤ ਦੈਂਤ ਦੀ ਦੇਹ ਨਸ਼ਟ ਕੀਤੀ ਸੀ, ਅਘਾਸੁਰ ਦਾ ਸਿਰ ਪਾੜ ਦਿੱਤਾ ਸੀ। ਸਿਲਾ ਜਾਹੇ ਤਾਰੀ, ਬਕ ਹੂੰ ਕੀ ਚੋਚ ਚੀਰ ਡਾਰੀ, ਐਸੇ ਭੂਮ ਪਾਰੀ ਜੈਸੇ ਆਰੀ ਚੀਰ ਡਾਰੀ ਹੈ। ਜਿਸ ਨੇ ਸਿਲਾ ਰੂਪ ਅਹੱਲਿਆ ਨੂੰ ਤਾਰਿਆ ਸੀ, ਬਕਾਸੁਰ ਦੀ ਚੁੰਝ ਚੀਰ ਦਿੱਤੀ ਸੀ, ਭੂਮਾਸੁਰ ਨੂੰ ਇੰਜ ਪਾੜ ਦਿੱਤਾ ਸੀ ਜਿਵੇਂ ਆਰੀ ਨਾਲ ਲੱਕੜ ਚੀਰ ਦੇਈਦੀ ਹੈ। ਰਾਮ ਹੋਇ ਕੈ ਦੈਤਨ ਕੀ ਸੈਨਾ ਜਿਨ ਮਾਰੀ, ਅਰ ਆਪਨ ਵਿਭੀਸ਼ਣ ਕੋ ਦੀਨੀ ਲੰਕਾ ਸਾਰੀ ਹੈ। ਜਿਸ ਨੇ ਰਾਮ ਦਾ ਰੂਪ ਧਾਰ ਕੇ ਦੈਂਤਾਂ ਦੀ ਸੈਨਾ ਮਾਰ ਦਿੱਤੀ ਸੀ ਅਤੇ ਵਿਭੀਸ਼ਣ ਨੂੰ ਸਾਰੀ ਲੰਕਾ ਦੇ ਦਿੱਤੀ ਸੀ। ਐਸੀ ਭਾਤ ਦਿਜਨ ਕੀ ਪਤਨੀ ਉਧਾਰੀ, ਅਵਤਾਰ ਲੈ ਕੇ ਸਾਧ ਜੈਸੇ ਪ੍ਰਿਥਮੀ ਉਧਾਰੀ ਹੈ। ਉਸ ਨੇ ਹੀ ਸ਼੍ਰੀ ਕ੍ਰਿਸ਼ਨ ਦਾ ਅਵਤਾਰ ਲੈ ਕੇ ਬ੍ਰਾਹਮਣ ਇਸਤਰੀਆਂ ਦਾ ਇਸ ਤਰ੍ਹਾਂ ਉਧਾਰ ਕਰ ਦਿੱਤਾ, ਜਿਸ ਤਰ੍ਹਾਂ ਸਾਧ ਰੂਪ ਵਿੱਚ ਅਵਤਾਰ ਲੈ ਕੇ ਪਰਮਾਤਮਾ ਪ੍ਰਿਥਵੀ ਦਾ ਉਧਾਰ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।